ਅਗਲੀ ਜਿਹੜੀ ਖਬਰ ਆ, ਉਹ ਆਸਟ੍ਰੇਲੀਆ ਤੋਂ ਆ ਰਹੀ ਹੈ। ਇੱਕ ਬੜੀ ਮੰਦਭਾਗੀ ਘਟਨਾ ਵਾਪਰੀ ਸੀ। ਭਾਰਤੀ ਮੂਲ ਦੇ ਦੋ ਪਰਿਵਾਰ ਜਦੋਂ ਰੈਸਟੋਰੈਂਟ ਦੇ ਬਾਹਰ ਬੈਠੇ ਸੀ ਰੈਸਟੋਰੈਂਟ ਦੇ, ਤਾਂ ਉਦੋਂ ਵਿਕਟੋਰੀਆ ਦੇ ਵਿੱਚ ਇੱਕ ਬੰਦੇ ਨੇ ਉਹਨਾਂ ਤੇ ਕਾਰ ਚੜ੍ਹਾਤੀ ਸੀ ਤੇ ਇਸ ਕਰਕੇ ਉਸ ਘਟਨਾ ਦੇ ਵਿੱਚ 5 ਜਣਿਆਂ ਦੀ ਮੌਤ ਹੋ ਗਈ ਸੀਗੀ। ਮੈਲਬੌਰਨ ਦੇ ਨੇੜਲੇ ਸ਼ਹਿਰ ਬੈਲਾਰਟ ਦੀ ਅਦਾਲਤ ਨੇ ਪਿਛਲੇ ਸਾਲ ਇਸ ਮਾਮਲੇ ਦੇ ਵਿੱਚ, ਜਿਹਦੇ ਵਿੱਚ ਭਾਰਤੀ ਮੂਲ ਦੇ ਦੋ ਪਰਿਵਾਰਾਂ ਦੇ 5 ਮੈਂਬਰਾਂ ਤੇ ਕਾਰ ਚੜ੍ਹਾਉਣ ਦੇ ਮਾਮਲੇ ਦੇ ਵਿੱਚ ਕਾਰ ਚਾਲਕ ਨੂੰ ਬਰੀ ਕਰ ਦਿੱਤਾ। ਇਸ ਘਟਨਾ ਦੇ ਵਿੱਚ 5 ਜਣਿਆਂ ਦੀ ਮੌਤ ਹੋਈ ਸੀ। ਵਿਕਟੋਰੀਆ ਦੇ ਵਿੱਚ ਪਿਛਲੇ ਸਾਲ ਨਵੰਬਰ ਦੇ ਵਿੱਚ ਇਹ ਘਟਨਾ ਵਾਪਰੀ ਸੀ, ਉਦੋਂ ਜਦੋਂ ਇਹ ਪਰਿਵਾਰ ਰੈਸਟੋਰੈਂਟ ਦੇ ਬਾਹਰ ਬੈਠੇ ਸੀ। ਵਿਲੀਅਮ ਸਵੈਲ ਜਿਹੜਾ ਕਿ ਡਰਾਈਵਰ ਸੀਗਾ, ਇਹਨੇ 66 ਸਾਲਾਂ ਨੇ ਇਹਨੇ ਪਰਿਵਾਰਾਂ ਤੇ ਕਾਰ ਚੜ੍ਹਾਈ ਸੀ। 5 ਜਣੇ ਮਾਰੇ ਗਏ ਸਨ, ਜਿਨ੍ਹਾਂ ਦੇ ਵਿੱਚ 2 ਬੱਚੇ ਵੀ ਸ਼ਾਮਲ ਸਨ। 3 ਦਿਨਾਂ ਤੱਕ ਚੱਲੀ ਇਸ ਮਾਮਲੇ ਦੀ ਸੁਣਵਾਈ ਦੇ ਵਿੱਚ ਬਚਾਅ ਪੱਖ ਇਹ ਸਾਬਤ ਕਰਨ ਦੇ ਵਿੱਚ ਸਫਲ ਰਿਹਾ ਕਿ ਹਾਦਸੇ ਵੇਲੇ ਕਥਿਤ ਮੁਲਜ਼ਮ ਦੀ ਬਲੱਡ ਸ਼ੂਗਰ ਅਚਾਨਕ ਇੱਕਦਮ ਘਟ ਗਈ ਸੀ, ਜਿਸ ਕਰਕੇ ਉਹ ਕਾਰ ਤੋਂ ਕੰਟਰੋਲ ਗਵਾ ਬੈਠਾ। ਘਟਨਾ ਤੋਂ ਮਗਰੋਂ ਪੁਲਿਸ ਨੇ ਇਸ ਕਥਿਤ ਦੋਸ਼ੀ ਤੇ ਵੱਖ-ਵੱਖ ਧਾਰਾਵਾਂ ਦੇ ਤਹਿਤ 14 ਦੋਸ਼ ਆਇਦ ਕੀਤੇ ਸਨ, ਪਰ ਬਚਾਅ ਪੱਖ ਦੀਆਂ ਦਲੀਲਾਂ ਤੇ ਪੇਸ਼ ਕੀਤੇ ਗਏ ਸਬੂਤਾਂ ਦੇ ਆਧਾਰ ਤੇ ਜੱਜ ਨੇ ਕਥਿਤ ਦੋਸ਼ੀ ਨੂੰ ਸਾਰੇ ਦੋਸ਼ਾਂ ਤੋਂ ਬਰੀ ਕਰ ਦਿੱਤਾ। ਸੁਣਵਾਈ ਦੇ ਦੌਰਾਨ ਜੱਜ ਨੇ ਕਿਹਾ ਕਿ ਘਟਨਾ ਦੇ ਸਮੇਂ ਇਸ ਦੋਸ਼ੀ ਦੀ ਹਾਲਤ, ਜਿਹਨੂੰ ਕਥਿਤ ਦੋਸ਼ੀ ਕਿਹਾ ਜਾ ਰਿਹਾ, ਖੁਦ ਦੇ ਵੱਸੋਂ ਬਾਹਰ ਹੋ ਗਈ ਸੀ। ਇਸ ਹਾਦਸੇ ਦੇ ਵਿੱਚ ਪ੍ਰਤਿਭਾ ਸ਼ਰਮਾ 44 ਸਾਲਾ, ਉਹਦੀ ਧੀ ਅਨਵੀ 9 ਸਾਲਾ ਤੇ ਪਤੀ ਜਤਿਨ ਕੁਮਾਰ 30 ਸਾਲਾਂ ਦੀ ਮੌਤ ਹੋ ਗਈ ਸੀ, ਜਦਕਿ ਦੂਜੇ ਪਰਿਵਾਰ ਦੇ ਵਿਵੇਕ ਭਾਟੀਆ 38 ਸਾਲਾ, ਉਹਦੇ 11 ਸਾਲਾ ਪੁੱਤਰ ਵਿਹਾਨ ਦੀ ਵੀ ਮੌਤ ਹੋ ਗਈ ਸੀ। ਹੋਰ ਪਰਿਵਾਰਕ ਮੈਂਬਰ ਤੇ ਇੱਕ ਛੋਟਾ ਜਿਹਾ ਬੱਚਾ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਏ ਸਨ। ਤੁਸੀਂ ਦੇਖ ਲਓ ਵੀ ਨਿਆਂ ਦਾ ਤਕਾਜ਼ਾ ਕੀ ਹੈ ਕਿ ਇੱਕ ਬੰਦੇ ਦੀ ਜਿਹੜੀ ਆ ਉਹ ਕਹਿੰਦਾ ਕਿ ਮੇਰੀ ਸ਼ੂਗਰ ਘਟ ਗਈ, ਉਹਨੇ ਮੈਡੀਕਲੀ ਇਹਨਾਂ ਚੀਜ਼ਾਂ ਨੂੰ ਅਦਾਲਤ ਦੇ ਵਿੱਚ ਸਥਾਪਿਤ ਕੀਤਾ, ਪਰ ਉਹ 5 ਬੰਦੇ ਕਿੱਥੋਂ ਲੱਭਣਗੇ ਜਿਹੜੇ ਇਸ ਹਾਦਸੇ ਦੇ ਵਿੱਚ ਮਾਰੇ ਗਏ? ਕੀ ਉਹਨਾਂ ਪਰਿਵਾਰਾਂ ਨੂੰ ਉਹਨਾਂ ਦੇ ਲਈ ਇਹੀ ਨਿਆਂ ਕਿ ਉਹ ਬੰਦੇ ਦੀ ਇੱਕ ਦੀ ਸ਼ੂਗਰ ਘਟ ਗਈ ਤੇ ਉਹ ਬੰਦਾ ਕਾਰ ਤੋਂ ਸੰਤੁਲਨ ਗਵਾ ਬੈਠਾ? ਕਿ ਇਹਦੇ ਲਈ ਆਵਾਜਾਈ ਦੇ ਤੌਰ ਤੇ ਕੋਈ ਨਿਯਮ ਨਹੀਂ, ਕੋਈ ਇਸ ਤਰ੍ਹਾਂ ਦੀ ਗੱਲਬਾਤ ਨਹੀਂ ਕਿ ਜਿਹੜਾ ਮੈਡੀਕਲੀ ਪ੍ਰੂਵਡ ਬੰਦਾ ਉਹਨੂੰ ਡਰਾਈਵਿੰਗ ਲਾਇਸੈਂਸ ਨਾ ਦਿੱਤਾ ਜਾਵੇ ਜਾਂ ਉਹਦਾ ਸਸਪੈਂਡ ਕੀਤਾ ਜਾਵੇ? ਤੇ ਜਾਂ ਸਿਰਫ ਕੀ ਨਿਆਂ ਦੇ ਵਿੱਚ ਇਹੀ ਜ਼ੀਰਾ ਕਾਫੀ ਹੈ ਕਿ ਉਹਦਾ ਸਰੀਰ ਦੇ ਕੰਟਰੋਲ ਨਹੀਂ ਰਿਹਾ ਤੇ ਕੰਟਰੋਲ ਤੋਂ ਬਾਅਦ ਉਹ 5 ਬੰਦੇ ਮਾਰੇ ਜਾਂ 50 ਬੰਦੇ ਮਾਰੇ, ਕੋਈ ਦੋਸ਼ ਨਹੀਂ ਇਸ ਮਾਮਲੇ ਦੇ ਵਿੱਚ? ਜੀ।
ਜੀ ਬਿਲਕੁਲ, ਇਹ ਇੱਦਾਂ ਦਾ ਗ੍ਰੇ ਏਰੀਆ ਆ ਮੈਡੀਕਲ ਟਰਮੀਨੋਲੋਜੀ ਦੀ ਜਿਹੜੀ ਉਹ ਵਰਤਦੇ ਹੋਏ, ਜਿਸ ਦੇ ਵਿੱਚ ਕਿਤੇ ਬਚਾਅ ਹੋ ਜਾਂਦਾ। ਇਹ ਇਹਨਾਂ ਦੇ ਇਹਦੇ ਪੱਖ ਤੋਂ ਦੇਖੀਏ ਇਹਦਾ ਬਚਾਅ ਹੋ ਗਿਆ, ਪਰ ਉਹਨਾਂ ਜੀਆਂ ਦਾ, ਉਹਨਾਂ ਪਰਿਵਾਰਾਂ ਦਾ ਤਾਂ ਜਿਹੜਾ ਉਹ ਕਦੀ ਵੀ ਉਹ ਜੀ ਵਾਪਸ ਜਿਹੜੇ ਉਹ ਨਹੀਂ ਬਣਨੇ। ਬੜੀ ਮੰਦਭਾਗੀ ਘਟਨਾ ਆ ਤੇ ਇਹ ਇੱਕ ਹਿਸਾਬ ਦੇ ਨਾਲ ਅੱਲੇ ਜਿਹੜੇ ਆ ਫੱਟਾਂ ਦੇ ਉੱਤੇ ਜਿਹੜਾ ਲੂਣ ਧੁੱਕਦਾ ਆ ਉਹਨਾਂ ਪਰਿਵਾਰਾਂ ਦੇ ਲਈ ਜਿਨ੍ਹਾਂ ਦੇ ਜਿਹੜੇ ਉਹ ਜੀ ਚਲੇ ਗਏ ਆ, ਚਾਹੇ ਉਹਦਾ ਰੀਜ਼ਨ ਵੈਲਿਡ ਸੀ, ਚਾਹੇ ਉਹ ਇਨਵੈਲਿਡ ਸੀ, ਜੋ ਵੀ ਸੀ, ਪਰ ਉਹਨਾਂ ਦੇ ਲਈ ਬੜਾ ਇੱਕ ਧੱਕੇ ਵਾਲੀ ਜਿਹੜੀ ਇਹ ਖਬਰ ਲੱਗੀ। ਅਗਲੀ ਜਿਹੜੀ ਗੱਲ ਕਰਦੇ ਜਾਈਏ, 3 ਮਾਈਲ ਆਈਲੈਂਡ, ਇਹ ਕਾਫੀ ਇੱਕ ਮਸ਼ਹੂਰ ਆਈਲੈਂਡ ਆ, ਇਹ ਇਸ ਲਈ ਕਿਉਂਕਿ ਉੱਥੇ ਇੱਕ ਪਰਮਾਣੂ ਪਲਾਂਟ ਹੈਗਾ ਆ, ਉਸ ਨੂੰ ਕਹਿੰਦੇ ਵੀ ਦੁਬਾਰਾ ਚਾਲੂ ਕੀਤਾ ਜਾਊਗਾ ਤੇ ਮਾਈਕਰੋਸਾਫਟ ਦਾ ਜਿਹੜੇ ਡਾਟਾ ਸੈਂਟਰ ਆ ਉਸ ਨੂੰ ਇੱਥੋਂ ਬਿਜਲੀ ਦਿੱਤੀ ਜਾਵੇਗੀ। 2028 ਦੇ ਵਿੱਚ ਮੁੜ ਦੁਬਾਰਾ ਇਸ ਨੂੰ ਔਨ ਗ੍ਰਿਡ ਜਿਹੜਾ ਉਹ ਲਿਆਂਦਾ ਜਾਊਗਾ। 1979 ਦੇ ਵਿੱਚ ਕਹਿੰਦੇ ਵੀ ਪਾਰਸ਼ਲ ਮੈਲਟ ਡਾਊਨ ਹੋਇਆ ਸੀਗਾ।
ਇਸ 3 ਮਾਈਲ ਆਈਲੈਂਡ ਦੇ ਵਿੱਚ, ਤੇ ਉਸ ਤੋਂ ਬਾਅਦ 'ਚ ਇਹ ਬੰਦ ਪਿਆ ਸੀ। ਹੁਣ ਇਵੈਂਚੁਅਲੀ ਪੈਂਸਿਲਵੇਨੀਆ ਦਾ ਇਹ ਜਿਹੜਾ 3 ਮਾਈਲ ਆਈਲੈਂਡ ਨਿਊਕਲੀਅਰ ਪਲਾਂਟ ਆ, ਉਸ ਦੇ ਜਿਹੜੇ ਰਿਐਕਟਰਸ ਆ, ਉਸ ਨੂੰ ਕਹਿੰਦੇ ਵੀ ਸਟਾਰਟ ਕਰਨ ਦੇ ਵਿੱਚ ਕਾਮਯਾਬੀ ਮਿਲੀ ਸੀ ਤੇ ਪਾਵਰ ਪਰਚੇਸ ਡੀਲ ਜਿਹੜੀ ਮਾਈਕਰੋਸਾਫਟ ਤੇ ਕਨਸਟਲੇਸ਼ਨ ਐਨਰਜੀ ਕਰਕੇ ਕੰਪਨੀ ਆ, ਉਹਨਾਂ ਦੇ ਦਰਮਿਆਨ ਸਮਝੌਤਾ ਜਿਹੜਾ ਇਹ ਹੋਇਆ ਹੈਗਾ ਆ। AI ਦੇ ਲਈ, ਆਰਟੀਫੀਸ਼ੀਅਲ ਇੰਟੈਲੀਜੈਂਸ ਦੇ ਲਈ ਬਿਜਲੀ ਦੀ ਵਰਤੋਂ ਬਹੁਤ ਜ਼ਿਆਦਾ ਜ਼ਰੂਰਤ ਪੈਣੀ ਆ। ਵੱਡੇ ਕੰਪਿਊਟਰ, ਗ੍ਰਾਫਿਕ ਕਾਰਡਸ ਤੇ ਉਸ ਦੀ ਜਿਹੜੀ ਕਹਿ ਲਓ ਵੀ ਸੋਲਿਊਸ਼ਨਸ ਦੇਣ ਵਾਲੀ ਜਿਹੜੀ ਆ, ਉਹਦੇ ਲਈ ਸਰਵਰਸ ਹੀ, ਕੰਪਿਊਟਿੰਗ ਪਾਵਰ ਹੀ ਜਿਹੜੀ ਉਹ ਚਾਹੀਦੀ ਹੋਣੀ ਆ ਤੇ ਉਹਦੇ ਲਈ ਬਿਜਲੀ ਹੀ ਚਾਹੀਦੀ ਆ। ਉੱਤੋਂ ਦੇਖਿਆ ਜਾਵੇ ਤਾਂ ਦੁਨੀਆ ਭਰ ਦੇ ਵਿੱਚ, ਅਮਰੀਕਾ ਦੇ ਵਿੱਚ ਵੀ ਈਵੀ ਦਾ, ਇਲੈਕਟ੍ਰਿਕ ਵਹੀਕਲ ਦਾ ਪੂਰਾ ਦੌਰ ਜਿਹੜਾ ਉਹ ਚੱਲ ਰਿਹਾ, ਉਹਨਾਂ ਸਭ ਦੇ ਲਈ ਬਿਜਲੀ ਦੀ ਜ਼ਰੂਰਤ ਆ। ਸੋ ਇੱਥੇ ਇਹ ਹਮੇਸ਼ਾ ਇਨਫਰਾਸਟ੍ਰਕਚਰ ਨੂੰ ਲੈ ਕੇ ਸਵਾਲ ਰਹਿੰਦਾ ਹੀ ਆ ਬਈ ਇਹ ਬਿਜਲੀ ਆਉਣੀ ਕਿੱਥੋਂ ਆ। ਬਹੁਤ ਸਾਰੇ ਲੋਕ ਨਿਊਕਲੀਅਰ ਪਲਾਂਟ ਦੀ ਗੱਲ ਕਰਦੇ ਆ, ਪਰ ਜਾਪਾਨ ਵਾਲਾ, ਚਰਨੋਬਲ ਵਾਲਾ, 3 ਮਾਈਲ ਆਈਲੈਂਡ ਵਾਲਾ ਵੀ ਜਿਹੜਾ ਜਦੋਂ ਸਾਹਮਣੇ ਆਉਂਦਾ ਹੈ ਤਾਂ ਉੱਥੋਂ ਇਹ ਲੱਗਦਾ ਆ ਵੀ ਇਹ ਖਤਰਨਾਕ ਜਿਹੜਾ ਉਹ ਹੋ ਸਕਦਾ। ਨੋ ਡਾਊਟ ਕਈ ਥਾਵਾਂ ਦੇ ਉੱਤੇ ਬੜੇ ਸੇਫਲੀ ਜਿਹੜਾ ਉਹ ਸਾਰਾ ਕੁਝ ਚੱਲ ਵੀ ਰਿਹਾ ਹੈਗਾ ਆ। ਸੋ ਕਹਿੰਦੇ ਵੀ ਇਹ ਕੰਪਨੀਆਂ ਨੇ ਅੱਜ ਜਿਹੜਾ ਇਹ ਅਨਾਉਂਸ ਕੀਤਾ ਵੀ 20 ਸਾਲ ਦੀ ਇਹਨਾਂ ਦੀ ਡੀਲ ਆ, ਜਿਹਦੇ ਵਿੱਚ 835 ਮੈਗਾਵਾਟ ਜਿਹੜੀ ਆ ਬਿਜਲੀ ਦਾ ਉਤਪਾਦਨ ਆ ਉਹ ਕੀਤਾ ਜਾਊਗਾ ਯੂਨਿਟ 1 ਦੇ ਵਿੱਚ, ਜੋ ਕਿ 2019 ਚ ਉਹਨਾਂ ਨੇ ਉੱਥੇ ਬੰਦ ਕੀਤਾ ਸੀਗਾ। ਇਸ ਨਿਊਕਲੀਅਰ ਇੰਡਸਟਰੀ ਨੇ ਕਈ ਦਹਾਕਿਆਂ ਤੱਕ 1979 ਤੋਂ ਪਹਿਲਾਂ ਇੱਥੇ ਜਿਹੜੀ ਆ ਬਿਜਲੀ ਪ੍ਰਦਾਨ ਕੀਤੀ ਸੀਗੀ। ਮਾਈਕਰੋਸਾਫਟ ਆਪਣੇ ਆਪ ਨੂੰ ਡੀਕਾਰਬੋਨਾਈਜ਼ ਕਰ ਰਿਹਾ, ਯਾਨੀ ਕਿ ਕਾਰਬਨ ਨਿਊਟਰਲ ਬਣਨ ਦੀ ਕੋਸ਼ਿਸ਼ ਦੇ ਵਿੱਚ ਜਿਹੜੀ ਨਿਊਕਲੀਅਰ ਐਨਰਜੀ ਆ ਉਸ ਨੂੰ ਜਿਹੜਾ ਇੱਕ ਜ਼ੀਰੋ ਐਮਿਸ਼ਨ ਐਨਰਜੀ ਦੇ ਤੌਰ ਦੇ ਉੱਤੇ ਜਿਹੜਾ ਉਹ ਦੇਖਿਆ ਜਾਂਦਾ, ਕਿਉਂਕਿ ਉਸ ਦੇ ਵਿੱਚ ਫੋਸਿਲ ਫਿਊਲ ਆ ਉਹ ਨਹੀਂ ਸਾੜੇ ਜਾਂਦੇ ਹੈਗੇ। ਸੋ ਹੁਣ ਦੇਖੋ ਅੱਗੇ ਇਸ ਦੇ ਵਿੱਚ ਕੀ ਬਣਦਾ ਆ, ਪਰ ਇਹ ਜਿਹੜਾ ਨਿਊਕਲੀਅਰ ਪਲਾਂਟ ਆ ਮੁੜ ਦੁਬਾਰਾ ਜਿਹੜਾ ਉਹ ਚਾਲੂ ਹੋਣ ਜਾ ਰਿਹਾ ਆ। ਤੇ ਇਧਰ California ਵਾਲਾ ਜਿਹੜਾ ਡਿਆਬਲੋ ਵਾਲਾ ਸੀਗਾ, ਉਸ ਨੂੰ ਬੰਦ ਕਰਨ ਦੇ ਉੱਤੇ ਜ਼ੋਰ ਲੱਗਾ ਸੀ। ਹੁਣ ਦੇਖੋ ਉਹ ਇੱਥੇ ਉਹ ਚੀਜ਼ ਜਿਹੜੀ ਉਹ ਕਦੋਂ ਦੁਬਾਰਾ ਚਾਲੂ ਹੋ ਸਕਦੀ ਆ।
ਜੀ।